ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸ੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰੀਏ ਜੀ।
ਵਾਹਿਗੁਰੂ।
ਲੋ ਜੀ, ਪਹੁੰਚ ਗਏ ਆਪਾਂ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਜੀ।
ਵਾਹਿਗੁਰੂ। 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 ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਵਾਹਿਗੁਰੂ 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 ਵਾਹਿਗੁਰੂ।
ਲਓ ਜੀ, ਬਾਰ-ਬਾਰ ਦੀ ਵੀਡੀਓ ਬਣਾਈ ਆਪਾਂ, ਅੰਦਰੋਂ ਵੀਡੀਓ ਬਣਾਉਣ ਤੇ ਮਨਾਹੀ ਹੈ। ਸੋ ਆਪਾਂ ਦਰਸ਼ਨ ਦਿਦਾਰੇ ਬਾਹਰੋਂ ਜਿੰਨੇ ਵੀ ਕਰਨੇ ਕਰ ਸਕਦੇ ਹਾਂ।
ਵਾਹਿਗੁਰੂ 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 ਵਾਹਿਗੁਰੂ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਸੋ ਵੀਡੀਓ ਦੇ ਵਿੱਚ ਜੋ ਆਪਾਂ ਪਹਾੜੀਆਂ ਦੇਖ ਰਹੇ ਹਾਂ, ਉੱਚੀ, ਸਭ ਤੋਂ ਉੱਚੀ ਪਹਾੜੀ ਹੈ ਜੋ ਇਹ ਨੈਣਾ ਦੇਵੀ ਹੈ ਸਾਹਮਣੇ। ਆ ਸਾਹਮਣੇ ਉੱਚੀ ਚੋਟੀ ਦੇਖ ਰਹੇ ਆਪਾਂ, ਨੈਣਾ ਦੇਵੀ ਹੈ। ਸ੍ਰੀ ਕੇਸਗੜ੍ਹ ਸਾਹਿਬ ਤੋਂ ਇਹ ਸਾਹਮਣੇ ਦਿਸਦੀ ਹੈ ਜੀ। ਸੋ ਜੀ ਦਰਸ਼ਨ ਦੀਦਾਰੇ ਕਰਕੇ ਹੁਣ ਆਪਾਂ ਵਾਪਸ ਚੰਡੀਗੜ੍ਹ ਨੂੰ ਰਵਾਨਾ ਹੋਏ। ਰਸਤੇ ਦੇ ਵਿੱਚ ਗੁਰਦੁਆਰਾ ਪਰਿਵਾਰ ਵਿਛੋੜਾ ਆਏਗਾ, ਸੋ ਦੂਸਰਾ ਵਲੋਗ ਆਪਾਂ ਉਸ ਦਾ ਬਣਾਵਾਂਗੇ ਜੀ। ਧੰਨਵਾਦ ਜੀ ਬਹੁਤ ਬਹੁਤ।
ਵਾਹਿਗੁਰੂ।